ਇਹ ਸਰਪੰਚ ਨਾਲੋਂ ਜ਼ਿਆਦਾ ਵੀ ਮੇਰਾ ਸਟੂਡੈਂਟ ਆ, ਮੇਰੇ ਕੋਲ ਪੜ੍ਹਿਆ ਆ, ਇਹਦੇ ਵਾਈਫ ਮੇਰੇ ਕੋਲ ਪੜ੍ਹੇ ਆ, ਇਹ ਦੋਵੇਂ ਮੇਰੇ ਬੱਚੇ ਆ। ਤੇ ਸਾਨੂੰ ਇਹ ਜਦੋਂ ਵੀ ਕਦੀ ਮਿਲਦਾ ਤੇ ਸਾਨੂੰ ਐਵੇਂ ਮਹਿਸੂਸ ਹੁੰਦਾ ਵੀ ਜਿਵੇਂ ਸਾਡੇ ਕੋਲ ਇੱਕ ਤਾਕਤਵਰ ਸ਼ੇਰ ਆਇਆ ਹੈ, ਏਦਾਂ ਮਹਿਸੂਸ ਹੁੰਦਾ ਹੈ, ਕਿਉਂਕਿ ਇਹਦੀ ਦਬੰਗ ਆਵਾਜ਼ ਦੇ ਵਿੱਚ ਇੰਨੀ ਕੁ ਜ਼ਿਆਦਾ ਹੁੰਦੀ ਹੈ ਵੀ ਅੱਧੇ ਬੰਦੇ ਤਾਂ ਨਸ਼ਾ ਵੇਚਣ ਵਾਲੇ ਉਹ ਹੀ ਡਰ ਜਾਂਦੇ ਆ ਵੀ ਸੰਦੀਪ ਆ ਖੜਾ ਅੱਗੇ, ਕਿਉਂਕਿ ਇਹੋ ਜਿਹੇ ਸਾਨੂੰ ਸ਼ੇਰ ਚਾਹੀਦੇ ਆ, ਕਿਉਂਕਿ ਇਹੋ ਜਿਹੇ ਮੁੰਡੇ ਸਾਡੇ ਕੋਲ ਅੱਗੇ ਆਉਣਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਸਾਡੇ ਪਿੰਡਾਂ ਵਿੱਚ ਵੜੇਗਾ, ਕਿਉਂਕਿ ਜਦੋਂ ਵੀ ਕੋਈ ਨਸ਼ੇ ਦੇ ਮੁੱਦੇ ਤੇ ਗੱਲ ਹੁੰਦੀ ਹੈ ਤੇ ਸੰਦੀਪ ਦਾ ਪਹਿਲਾ ਕੰਮ ਹੁੰਦਾ ਵੀ ਆਹ ਬੰਦਾ ਵੇਚਦਾ ਹੈ, ਆਹ ਬੰਦਾ ਵੇਚਦਾ, ਇਹਨੂੰ ਫੜਾਇਆ ਜਾਵੇ, ਪਿੰਡ ਵਧੀਆ ਬਣਾਇਆ ਜਾਵੇ। ਕਿਉਂਕਿ ਜ਼ਿਆਦਾਤਰ ਤਾਂ ਪਿੱਛੇ ਇਹੋ ਹੀ ਹੁੰਦਾ ਰਿਹਾ ਵੀ ਆਪਾਂ ਕੀ ਲੈਣਾ, ਆਪਾਂ ਕੀ ਲੈਣਾ, ਜੇ ਕੋਈ ਕਰਦਾ ਤੇ ਆਪਾਂ ਕੀ ਲੈਣਾ। ਇਹੀ ਮੁੰਡਾ ਆ ਜਿਹਨੇ ਆ ਕੇ ਸਭ ਤੋਂ ਵਧੀਆ ਕੰਮ ਕੀਤਾ ਤੇ ਮੈਨੂੰ ਲੱਗਦਾ ਵੀ ਨਸ਼ੇ ਦਾ ਫਰਕ ਪਿਆ ਇੱਥੇ, ਨਸ਼ੇ ਦਾ ਫਰਕ ਪਿਆ ਆ। ਤੇ ਆਪਾਂ ਸਾਰਿਆਂ ਨੇ ਰਲ ਕੇ ਉਹ ਪੰਜਾਬ ਬਣਾਉਣਾ ਆ, ਹੱਸਦਾ ਵਸਦਾ ਪੰਜਾਬ ਬਣਾਉਣਾ ਆ, ਪੱਖੀਆਂ ਵਾਲਾ ਪੰਜਾਬ, ਚਰਖਿਆਂ ਵਾਲਾ ਪੰਜਾਬ, ਰੰਗਲਾ ਪੰਜਾਬ। ਉਸ ਪੰਜਾਬ ਨੂੰ ਦੁਬਾਰਾ ਬਣਾਉਣ ਵਾਸਤੇ ਸਾਨੂੰ ਤੁਹਾਡੀਆਂ ਭੈਣਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ, ਕਿਉਂਕਿ ਤੁਹਾਡੇ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਆਮ ਆਦਮੀ ਪਾਰਟੀ ਨੂੰ 92 ਸੀਟਾਂ ਦਿੱਤੀਆਂ, ਸਭ ਤੋਂ ਜਿਹੜੀ ਵੱਡੀ ਲੀਡ ਆ ਉਹ ਆਮ ਆਦਮੀ ਪਾਰਟੀ ਦੇ ਆਈ ਤੇ ਸਭ ਤੋਂ ਵੱਡਾ ਯੋਗਦਾਨ ਔਰਤਾਂ ਨੇ ਕੀਤਾ। ਤੇ ਅਸੀਂ ਤੁਹਾਡੇ ਨਾਲ ਉਦੋਂ ਹੀ ਵਾਅਦਾ ਕੀਤਾ ਸੀ ਵੀ ਅਸੀਂ ਨਸ਼ਾ ਖਤਮ ਕਰਾਂਗੇ ਤੇ ਉਹਦੇ ਵਾਸਤੇ ਅਸੀਂ ਜ਼ੋਰ ਲਾ ਰਹੇ ਹਾਂ। ਹੁਣ ਹਰ ਪਿੰਡ 'ਚ ਡਿਫੈਂਸ ਕਮੇਟੀਆਂ ਜਿਹੜੀਆਂ ਬਣ ਰਹੀਆਂ ਨੇ, ਜਿਨ੍ਹਾਂ ਦਾ ਮੇਨ ਕੰਮ ਹੋਏਗਾ ਨਸ਼ੇ ਵਾਲੇ ਬੰਦੇ ਫੜਾਉਣੇ ਤੇ ਨਸ਼ਾ ਪੀਣ ਵਾਲੇ ਬੱਚੇ ਬਚਾਉਣੇ। ਉਹਦੇ ਵਾਸਤੇ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਤੁਹਾਡੇ ਨਾਲ ਆ, ਤੁਹਾਡੇ ਨਾਲ ਰਵਾਂਗੇ। ਤੁਹਾਨੂੰ ਇਹੋ ਕਹਿ ਕੇ ਵੋਟਾਂ ਲਈਆਂ ਸੀ ਵੀ ਜੇ ਕੰਮ ਕਰਾਂਗੇ ਤਾਂ ਵੋਟ ਪਾਇਓ, ਜੇ ਕੰਮ ਨਹੀਂ ਕਰਾਂਗੇ ਤਾਂ ਵੋਟ ਨਹੀਂ ਪਾਇਓ। ਅਸੀਂ ਲਗਾਤਾਰ ਤੁਹਾਡੇ ਵਾਸਤੇ ਕੰਮ ਕਰਦੇ ਰਵਾਂਗੇ। ਇੱਕ 22 ਤਰੀਕ ਨੂੰ ਜਿਹੜਾ ਸਾਡਾ ਸੜਕਾਂ ਦਾ ਟੈਂਡਰ ਹੋਇਆ, 22 ਤਰੀਕ ਨੂੰ ਖੁੱਲ੍ਹ ਜਾਏਗਾ। ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਸੜਕਾਂ ਰਹਿੰਦੀਆਂ ਨੇ, ਉਹ ਸਾਰੀਆਂ ਸਟਾਰਟ ਹੋ ਜਾਣਗੀਆਂ। ਸੜਕਾਂ ਦੀ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਏਗੀ। ਬਾਕੀ ਆ ਜਿਹੜਾ ਸਕੂਲ ਦੇ ਪੱਧਰ ਤੇ ਕੋਈ ਕੰਮ ਆ, ਉਹ ਆਪਾਂ ਜਲਦੀ ਸਕੂਲ ਨੂੰ ਲਿਖ ਕੇ ਦਿੱਤਾ ਜਾਏਗਾ, ਗ੍ਰਾਂਟ ਆਪਾਂ ਜਲਦੀ ਤੋਂ ਜਲਦੀ ਇਹਨਾਂ ਨੂੰ ਲਿਆ ਕੇ ਦੇਵਾਂਗੇ।
ਦੋਵਾਂ ਸਕੂਲਾਂ ਨੂੰ ਹੀ ਹੈਲਥ ਤੇ ਐਜੂਕੇਸ਼ਨ ਤੇ ਸਾਡੀ ਸਰਕਾਰ ਮੇਨ ਕੰਮ ਕਰ ਰਹੀ ਹੈ ਤੇ ਸਕੂਲ ਨੂੰ ਕਿਸੇ ਪੱਖੋਂ ਵੀ ਵਾਂਝਾ ਨਹੀਂ ਰੱਖਿਆ ਜਾਏਗਾ ਤੇ ਵੱਧ ਤੋਂ ਵੱਧ ਜਿਹੜੀ ਗ੍ਰਾਂਟ ਹੈ ਤੁਹਾਡੇ ਸਕੂਲ ਨੂੰ ਦਵਾਈ ਜਾਂਦੀ ਹੈ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਨੀ ਆ ਵੀ ਤੁਹਾਨੂੰ ਜਿੰਨਾ ਵੀ ਗ੍ਰਾਂਟ ਚਾਹੀਦੀ ਹੈ, ਉਹਦੇ ਵਾਸਤੇ ਅਸੀਂ ਅੱਗੇ ਆਵਾਂਗੇ, ਤੁਹਾਡੇ ਨਾਲ ਖੜਾਂਗੇ ਤੇ ਤੁਹਾਨੂੰ ਬਣਦੀ ਗ੍ਰਾਂਟ ਜਿਹੜੀ ਦਿੱਤੀ ਜਾਵੇਗੀ। ਧੰਨਵਾਦ। ਇੱਕੋ ਵਾਰੀ ਕਹਿਣਾ, ਇਨਕਲਾਬ। ਇਹ ਤੀਆਂ ਦਾ ਪ੍ਰੋਗਰਾਮ ਆ, ਮੇਰੀਆਂ ਭੈਣਾਂ, ਉਹੀ ਅੱਜ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਵੀ ਕਿਸੇ ਸਰਕਾਰਾਂ ਨੇ ਤੀਆਂ ਦਾ ਪ੍ਰੋਗਰਾਮ ਕਰਾਇਆ ਕਿ ਨਹੀਂ ਕਰਾਇਆ, ਕਿਉਂਕਿ ਉਹਨਾਂ ਨੇ ਕਰਵਾਇਆ ਹੀ ਨਹੀਂ। ਉਹਨਾਂ ਨੇ ਅੱਜ ਤੱਕ ਕਦੀ ਤੀਆਂ ਬਾਰੇ ਦੱਸਿਆ ਨਹੀਂ। ਸਾਡੇ ਛੋਟੇ ਛੋਟੇ ਬੱਚਿਆਂ ਨੂੰ ਹੁਣ ਹੀ ਪਤਾ ਲੱਗਾ ਕਿ ਤੀਆਂ ਕਿਹਨੂੰ ਕਹਿੰਦੇ ਨੇ, ਨਹੀਂ ਤਾਂ ਅੱਗੇ ਤੀਆਂ ਦਾ ਬੱਚਿਆਂ ਨੂੰ ਭੁੱਲ ਹੀ ਗਿਆ ਕਿ ਤੀਆਂ ਕੀ ਹੁੰਦੀਆਂ ਨੇ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੱਸਦੇ ਰਹੋ, ਵਸਦੇ ਰਹੋ, ਖੇਡਦੇ ਰਹੋ ਤੇ ਖੁਸ਼ੀਆਂ ਮਾਣਦੇ ਰਹੋ।
ਇਹ ਸਨ ਭੈਣ ਜੀ ਸੀਮਾ ਸੋਢੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਜਿੱਥੇ ਦੂਜੇ ਵਿਕਾਸ ਕਾਰਜ ਤੇ ਨਾਲ ਨਾਲ ਦੋਵੇਂ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਟਾਇਲ ਦਾ ਕੰਮ ਹੈ ਜਾਂ ਹੋਰ ਕੋਈ ਕੰਮ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕਰਵਾਇਆ ਜਾਊਗਾ। ਧੰਨਵਾਦ ਇਹਨਾਂ ਦਾ। ਹੁਣ ਮੈਂ ਬੇਨਤੀ ਕਰੂੰਗਾ ਜਿਹੜਾ ਪ੍ਰੋਗਰਾਮ ਅੱਗੇ ਚੱਲਦਾ ਹੈ।
ਸਾਡੇ ਭੈਣ ਜੀ ਸੀਮਾ ਸੋਢੀ ਬਹੁਤ ਵਧੀਆ ਵਿਚਾਰ ਦੇ ਕੇ ਗਏ ਨੇ। ਸੋ ਉਹਨਾਂ ਦਾ ਸਮੁੱਚੀ ਪੰਚਾਇਤ ਵੱਲੋਂ, ਸਮੁੱਚੇ ਸਟਾਫ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਹੁਣ ਸਾਡੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਸਿਰਫ 5 ਮਿੰਟ ਵਾਸਤੇ ਸਟੇਜ ਤੇ ਆਉਣਗੀਆਂ ਤੇ ਬੋਲੀਆਂ ਦਾ ਪ੍ਰੋਗਰਾਮ ਦੇਣਗੀਆਂ। ਆਜੋ ਬੱਚੋ, ਆਜੋ ਪੁੱਤ, ਅੱਗੇ ਆਜੋ। ਆਹ ਤਾਲ ਪਰ ਕਰ ਦਿਓ। ਸਿਰਫ 5 ਮਿੰਟ ਵਾਸਤੇ ਸਾਡੀਆਂ ਛੋਟੀਆਂ ਬੱਚੀਆਂ। ਮਾਈਕ ਲਾਓ ਬਸ।
ਫੋਨ ਲਾਇਆ ਜੀ।
ਸੌਂਗ ਚੱਲਣਾ ਹੈ, ਸੌਂਗ। ਵਾਹਿਗੁਰੂ ਦੀ ਕਿਰਪਾ ਹੋ ਗਈ ਭਾਈ, ਮੀਂਹ ਵੀ ਹਟ ਗਿਆ, ਸਾਰਾ ਸੈੱਟ ਹੋ ਗਿਆ ਕੰਮ।
ਇੰਨੇ ਕੁ ਨਾਲ ਬੇਟਾ ਕਵਰ ਕਰ ਲਿਓ, ਇਹ ਬਾਹਲਾ ਨਹੀਂ ਛੇੜਿਓ।
ਬਹੁਤ ਵਧੀਆ ਤਿਆਰੀ ਕਰਵਾਈ ਹੈ ਸਾਡੇ ਸਟਾਫ, ਸਾਡੀ ਟੀਚਰ ਸਾਹਿਬਾਨ, ਬੱਚਿਆਂ ਨੂੰ।
ਸਾਈਡ ਹੋਣਾ। ਇੱਕ ਸਾਈਡ।
ਕਿਉਂਕਿ ਸਿੱਖੇ ਹੋਏ ਹੀ ਅੱਗੇ ਬੱਚਿਆਂ ਨੂੰ ਸਿਖਾਉਂਦੇ ਨੇ, ਜਿਹੜੇ ਆਪ ਨਹੀਂ ਕੁਛ ਸਿੱਖਦੇ, ਉਹ ਕਿਸੇ ਨੂੰ ਕੀ ਸਿਖਾਉਣਗੇ? ਉਹ ਸਾਡੇ ਟੀਚਰ ਭੈਣਾਂ, ਬਹੁਤ ਵਧੀਆ ਸਟਾਫ ਹੈ ਸਾਰਾ। ਬੱਚਿਆਂ ਨੂੰ ਤਿਆਰ ਵੀ ਕਰਿਆ ਤੇ ਨਾਲੇ ਸੋ ਸਾਊਂਡ ਪਲੇ ਕਰ ਦਿਓ ਵੀਰੇ ਅੱਗੇ।
ਬਾਅਦ ਚੋਂ ਕਰਾਂਗੇ, ਕਾਪੀਰਾਈਟ ਦੇ ਦੇਣਗੇ।